ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪ ਜੀ ਨੂੰ ਪੰਜ ਕਕਾਰਾਂ ਬਾਰੇ ਸੂਚਿਤ ਕੀਤਾ ਜਾਏਗਾ, ਜਾਣਕਾਰੀ ਕਿ ਪੰਜ ਕਕਾਰਾਂ ਦੀ ਆਪਾਂ ਸੇਵਾ ਸੰਭਾਲ ਕਿਵੇਂ ਕਰਨੀ ਹੈ। ਤੋ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ ਜਿਹੜੇ ਕੁਦਰਤੀ ਜਿਹੜੇ ਸਰੀਰ ਦੇ ਨਾਲ ਪਹਿਲਾ ਕਕਾਰ ਹੈ ਕੇਸ, ਕੇਸ ਗੁਰੂ ਦੀ ਮੋਹਰ ਨੇ। ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਦੋਂ ਵੀ ਕਦੇ ਕਦੇ ਕੋਈ ਐਸੋ ਜਿਹੇ ਵਹਿਣ ਵਿੱਚ, ਐਸੋ ਜਿਹੇ ਸਮੇਂ ਦੇ ਵਿੱਚ ਮੇਰਾ ਸਿੱਖ ਫਸ ਜਾਏ ਤਾਂ ਮੈਨੂੰ ਪਛਾਣ ਹੁੰਦੀ ਹੈ ਵੀ ਮੇਰਾ ਸਿੱਖ ਕੇਸਾਂ ਧਾਰੀ ਹੈ, ਤਾਂ ਮੈਂ ਕੇਸਾਂ ਤੋਂ ਫੜ ਕੇ ਵੀ ਆਪਣੇ ਸੇਵਕ ਨੂੰ ਬਚਾ ਸਕਦਾ, ਜਿਵੇਂ ਭਾਈ ਜੋਗਾ ਨੂੰ, ਜੋਗਾ ਸਿੰਘ ਨੂੰ ਬਚਾਇਆ ਸੀ। ਇਸ ਕਰਕੇ ਅੰਤ ਸਮੇਂ ਵੀ ਤੇ ਕੇਸਾਂ ਤੋਂ ਪਛਾਣ ਹੋ ਜਾਂਦੀ ਹੈ। ਪਹਿਲਾ ਹੈ ਕੇਸ। ਕੇਸ ਕਿਸੇ ਤਰ੍ਹਾਂ ਵੀ ਘਸਾਉਣੇ ਨਹੀਂ, ਬਣਾਉਣੇ ਨਹੀਂ ਤੇ ਰੰਗਣੇ ਵੀ ਨਹੀਂ ਹੈ। ਕਈ ਕੇਸਾਂ ਨੂੰ ਵੇਖ ਕੇ ਬੜੀ ਦਾੜ੍ਹੀ ਭਾਰੀ ਲੱਗਦੀ ਹੈ, ਗਰਮੀ ਆਉਂਦੀ ਹੈ, ਤੇ ਸੱਚੇ ਪਾਤਸ਼ਾਹ ਕਹਿੰਦੇ ਭਾਈ ਹੋਰ ਵੀ ਤੇ ਅੰਗ ਤੈਨੂੰ ਦਿੱਤੇ ਨੇ, ਕੰਨ ਵੀ ਹੈ, ਨੱਕ ਵੀ ਹੈ, ਪੈਰ ਵੀ ਹੈ, ਉਂਗਲਾਂ ਨੇ, ਕਹਿੰਦੇ ਤੇਰੇ ਸਜਾਵਟ ਵਾਸਤੇ, ਤੈਨੂੰ ਸੋਹਣਾ ਬਣਾਉਣ ਵਾਸਤੇ ਇਹ ਸਾਰੇ ਤੈਨੂੰ ਕੁਦਰਤੀ ਦਿੱਤੇ ਆ। ਇਹਨਾਂ ਚੋਂ ਕੇਸ ਹੈ। ਕੇਸ ਛੇਤੀ ਕਰਕੇ ਲੋਕ ਇਹਨਾਂ ਨਾਲ ਦੁਰਵਿਹਾਰ ਕਰਦੇ ਨੇ, ਭਰਵੱਟਿਆਂ ਵੀ ਕੱਟ ਲੈਂਦੇ ਨੇ। ਤੇ ਇਸ ਕਰਕੇ ਭਾਈ ਨਾ ਕੇਸ ਗੁਰੂ ਦੀ ਮੋਹਰ ਹਨ ਤੇ ਕੇਸ ਕਿਸੇ ਤਰ੍ਹਾਂ ਵੀ ਭਾਈ ਇਹ ਉਰਾ ਪਰਾ ਨਹੀਂ ਕਰਨੇ। ਇਹਨਾਂ ਦੇ ਵਿੱਚ ਕੰਘਾ ਹੈ। ਕੰਘਾ ਵੀ ਦੋ ਵਕਤ ਭਾਈ ਹੁਕਮ ਹੈ ਸਤਿਗੁਰੂ ਦਾ, ਕੰਘਾ ਦੋ ਵਕਤ ਕਰਨਾ ਹੈ। ਕਦੇ ਵੀ ਕਦੇ ਤੁਹਾਨੂੰ ਸੁਸਤੀ ਪੈਂਦੀ ਹੈ, ਨੀਂਦ ਆਉਂਦੀ ਹੈ, ਕੰਘੇ ਨਾਲ ਤੁਸੀਂ ਕੇਸਾਂ ਨੂੰ ਹਰੇ ਕਰੋ ਤੇ ਤੁਹਾਡਾ ਇਹ ਸਾਰਾ ਦਲਿੱਦਰਪੁਣਾ ਦੂਰ ਹੋ ਜਾਏਗਾ। ਅੰਮ੍ਰਿਤ ਵੇਲੇ ਉੱਠ ਕੇ ਉੱਠਦੇ ਸਾਰ ਪਹਿਲਾਂ ਕੰਘਾ ਕਰੋ, ਸੁਚੇਤਾ ਕਰੋ। ਤੋ ਕੰਘੇ ਦੀ ਬਹੁਤ ਵੱਡੀ ਕੁਰਬਾਨੀ ਹੈ, ਆਪਣੇ ਆਪ ਨੂੰ ਆਰੇ ਤੇ ਚੜਾ ਕੇ, ਆਪਣੇ ਆਪ ਨੂੰ ਨਿਛਾਵਰ ਕਰਕੇ ਜੋ ਕੰਘਾ ਜਿਹੜਾ ਹੈ ਉਹ ਕੇਸਾਂ ਦਾ ਸ਼ਿੰਗਾਰ ਬਣਿਆ। ਇਸ ਕਰਕੇ ਕਈ ਮੇਰੀਆਂ ਭੈਣਾਂ ਬੀਬੀਆਂ ਅੱਜ ਕੱਲ੍ਹ ਕੰਘੇ ਨੂੰ ਡੋਰੀ ਪਾ ਕੇ ਕਿਰਪਾਨ ਦੇ ਨਾਲ ਬੰਨ੍ਹ ਲੈਂਦੀਆਂ ਨੇ ਤੇ ਉੱਥੇ ਕੰਘਾ ਜਿਹੜਾ ਹੈ ਉਹ ਵਿਸਾਰ ਕੇ ਤੇ ਕੇਸਾਂ ਪਿੱਛੇ ਜੋੜਿਆਂ ਵਿੱਚ ਉਹ ਕੱਚ, ਕੀ ਕਹਿੰਦੇ ਉਹਨੂੰ, ਕੱਚ ਦਾ ਉਹ ਸਜਾਵਟ ਵਾਲਾ ਕੋਈ ਚੀਜ਼ ਐਸੀ ਲਾਉਂਦੇ ਨੇ। ਪਰ ਨਹੀਂ ਭਾਈ, ਇੱਥੇ ਸ਼ਿੰਗਾਰ ਹੈ, ਅੰਮ੍ਰਿਤ ਦਾ ਸ਼ਿੰਗਾਰ ਹੈ, ਇਹ ਕੰਘਾ ਹੈ।
ਕੇਸਾਂ ਦਾ। ਇਸ ਕਰਕੇ ਕੰਘਾ ਜੇ ਸ਼ਿੰਗਾਰ ਕਰਨਾ ਤੇ ਵੱਡਾ ਕੰਘਾ ਲਾ ਲਓ ਲੱਕੜ ਦਾ। ਇਸ ਕਰਕੇ ਭਾਈ ਇਹ ਕੰਘਾ ਇਹ ਦੂਸਰਾ ਹੈ, ਪਹਿਲਾ ਕੇਸ ਨੇ, ਕੇਸਾਂ ਦੇ ਵਿੱਚ ਕੰਘਾ ਹੈ। ਤੋ ਤੀਜੀ ਹੈ ਭਾਈ ਕਿਰਪਾਨ, ਜਿਹੜੀ ਗਾਤਰੇ ਪਾਈ ਹੈ, ਕਿਰਪਾ ਦੀ ਆਣ ਹੈ। ਇਹ ਤੁਹਾਡਾ ਸ਼ਸਤਰ ਹੈ, ਤੁਹਾਡੀ ਰੱਖਿਆ ਕਰੂਗਾ। ਇਹ ਨਾ ਹੋਵੇ ਕਦੇ ਜ਼ਰੂਰਤ ਪੈਣ ਤੇ ਜੇ ਕਿਰਪਾਨ ਨੂੰ ਆਪਾਂ ਖਿੱਚ ਕੇ ਕੱਢੀਏ, ਉਹ ਨਿਕਲੇ ਨਾ। ਕਿਰਪਾਨ ਨੂੰ ਸਾਫ਼ ਤੇ ਸੁੰਦਰ ਸੁਥਰੀ ਰੱਖੋ ਤੇ ਘੱਟੋ ਘੱਟ ਛੇ ਇੰਚ ਦੀ ਪਾਓ, ਕਿਉਂਕਿ ਕਿਸੇ ਕਾਰਜ ਵੀ ਆ ਜਾਏ। ਇਹ ਨਾ ਹੋਵੇ ਕਿ ਤੁਸੀਂ ਕਦੇ ਕੱਢੋ ਕਿਰਪਾਨ, ਆਲੂ ਛਿੱਲਣ ਲੱਗ ਜਾਓ, ਪਿਆਜ਼ ਬਣਾਉਣ ਲੱਗ ਜਾਓ, ਕਦੇ ਨਟ ਬੋਲਟ ਕੱਸਣ ਹੋਵੇ ਨਾ। ਭਾਈ ਸਤਿਕਾਰਯੋਗ ਸ੍ਰੀ ਸਾਹਿਬ ਹੈ। ਇਹ ਸ੍ਰੀ ਸਾਹਿਬ ਜਾਂ ਤਾਂ ਫਿਰ ਰਕਸ਼ਾ ਵਾਸਤੇ ਨਿਕਲੇ ਜਾਂ ਫਿਰ ਕੜਾਹ ਪ੍ਰਸ਼ਾਦ ਭੇਟ ਕਰਨਾ ਹੈ, ਲੰਗਰ ਭੇਟ ਕਰਨਾ ਹੈ, ਉਦੋਂ ਇਹਦੀ ਵਰਤੋਂ ਹੁੰਦੀ ਹੈ। ਤੇ ਇਹਦੇ ਨਾਲ ਜਦੋਂ ਇਸ਼ਨਾਨ ਪਾਣੀ ਕਰਨਾ ਹੈ, ਕੇਸਾਂ ਤੇ ਛੋਟੀ ਕੇਸ ਕੀ ਸਜਾ ਕੇ ਤੇ ਕਿਰਪਾਨ ਨੂੰ ਭਾਈ ਉਹਦੇ ਵਿੱਚ ਆਪਾਂ ਰੱਖ ਕੇ ਤਾਂ ਤਾਂ ਪਿੰਡੇ ਦਾ ਇਸ਼ਨਾਨ ਕਰ। ਕਈ ਵਾਰ ਇਹ ਸਵਾਲ ਵੀ ਕਰ ਲੈਂਦੇ ਨੇ ਵੀ ਕਿਰਪਾਨ ਜੇ ਪਾਈ ਤੇ ਇਸ਼ਨਾਨ ਕਿਵੇਂ ਕਰਨਾ ਹੈ। ਇਹ ਤੁਹਾਨੂੰ ਤਾਂ ਦੱਸਿਆ ਹੈ, ਇਹ ਕਿਰਪਾਨ ਗਾਤਰੇ ਨੂੰ ਇਕੱਠਾ ਕਰਕੇ ਤੇ ਕੇਸਾਂ ਦੇ ਵਿੱਚ ਰੱਖ ਕੇ ਤੇ ਉੱਤੇ ਦੋ ਮੀਟਰ ਜਿਹੜੀ ਛੋਟੀ ਕੇਸ ਕੀ ਆਪਾਂ ਸਜਾ ਸਕਦੇ ਹਾਂ। ਇਸ ਕਰਕੇ ਕਿਰਪਾਨ ਦੀ ਇਹ ਜਿਹੜੀ ਹੈ ਸੰਭਾਲ ਹੈ ਇਸ਼ਨਾਨ ਕਰਨ ਵੇਲੇ ਹੁੰਦੀ ਹੈ। ਡੋਰੀ ਵਾਲੀ ਕਿਰਪਾਨ ਕਦੇ ਨਹੀਂ ਪਾਉਣੀ, ਕਿਉਂਕਿ ਉਹ ਇੱਕ ਤਾਂ ਪਿੰਡਾ ਵੀ ਨੰਗਾ ਹੁੰਦਾ ਹੈ ਉਹ ਵੀ, ਤੇ ਇਸ ਕਰਕੇ ਉਹ ਪਸੀਨੇ ਆਦਿਕ ਨਾਲ ਗ੍ਰਸਤ ਰਹਿੰਦੀ ਹੈ, ਇਸ ਕਰਕੇ ਉਹ ਵਰਤਣ ਯੋਗ ਨਹੀਂ ਹੈ। ਇਸ ਕਰਕੇ ਆਪਾਂ ਇਹ ਵੱਡੀ ਕਿਰਪਾਨ ਪਾਓ, ਜਿਹੜਾ ਕਿ ਕੱਲ੍ਹ ਨੂੰ ਸ਼ਸਤਰ ਵੀ ਬਣ ਜਾਏ। ਤੇ ਕਿਰਪਾਨ ਭੇਟ ਵਾਸਤੇ ਵੀ ਕਈ ਥਾਵਾਂ ਤੇ ਅਰਦਾਸ ਕਰਨ ਜਾਂਦੇ ਹਾਂ ਤੇ ਕਿਸੇ ਕੋਲ ਕਿਰਪਾਨ ਹੀ ਨਹੀਂ ਹੁੰਦੀ। ਤੇ ਨਹੀਂ ਭਾਈ, ਇਹ ਕਿਰਪਾਨ ਦੇ ਅਕਸਰ ਦੀ ਹੋਵੇ ਲਿਖਣ ਦੀ ਅੱਛੀ ਸੁੰਦਰ ਵਧੀਆ, ਜਿਵੇਂ ਆਪਾਂ ਹੋਰ ਸਰੀਰ ਨੂੰ ਸਜਾਵਟ ਕਰਨ ਵਾਸਤੇ ਵਿਆਹ ਸ਼ਾਦੀ ਜਾਂਦੇ, ਕਿੰਨੇ ਵਧੀਆ ਵਧੀਆ ਚੀਜ਼ਾਂ ਪਾਉਂਦੇ, ਇਸ ਤਰ੍ਹਾਂ ਸ਼ੌਂਕ ਨਾਲ ਗਾਤਰਾ ਵਧੀਆ ਪਾ ਕੇ ਰੱਖੋ। ਫਿਰ ਹੈ ਇਹ ਕਿਰਪਾਨ ਸੀ। ਫਿਰ ਹੈ ਭਾਈ ਚੌਥਾ ਹੈ ਕੜਾ। ਕੜਾ ਉਸ ਕਹਿੰਦੇ ਸਰਬ ਲੋਹ ਦਾ ਹੋਵੇ ਤੇ ਥੋੜ੍ਹਾ ਵਧੀਆ ਹੋਵੇ, ਇੰਨਾ ਹਲਕਾ ਵੀ ਨਾ ਹੋਵੇ। ਇਹ ਕਈ ਵਾਰ ਤੁਹਾਨੂੰ ਭਾਈ ਸ਼ਸਤਰ ਦਾ ਕੰਮ ਵੀ ਦਿੰਦਾ। ਜੇ ਕਿਤੇ ਆਸੇ ਪਾਸੇ ਉਰਾਂ ਪਰਾਂ ਮਾੜਾ ਮੋਟੀ ਗੱਲਬਾਤ ਹੋ ਜਾਂਦੀ ਹੈ ਤੇ ਤੁਸੀਂ ਇਹ ਸ਼ਸਤਰ ਵਜੋਂ ਆਪਾਂ ਨੂੰ ਵਰਤ ਸਕਦੇ ਆ। ਨਹੀਂ ਤਾਂ ਭਾਈ ਇਹ ਇਹਦੇ ਨਾੜਾਂ ਨਾਲ ਫਸਦਾ ਹੈ। ਸਰਬ ਲੋਹ ਦਾ ਕੜਾ ਖੂਨ ਸਾਫ਼ ਕਰਦਾ ਹੈ, ਭੂਤ ਪ੍ਰੇਤ ਛਾਇਆ। ਅੱਜ ਕੱਲ੍ਹ ਤੱਕ ਨੇ ਮੁਸਲਮਾਨ ਬੀਬੀਆਂ ਵੀ ਆਪਣੀ ਬਰਾਦਰੀ, ਇਹ ਸਾਰਾ ਬੱਚਿਆਂ ਨੂੰ ਅੱਜ ਕੱਲ੍ਹ ਪਾਉਣ ਲੱਗ ਗਏ ਕੜਾ। ਤੇ ਕੜਾ ਉਹ ਕਾਸੇ ਦਾ ਗਿਲਟ ਦਾ ਨਾ ਹੋਵੇ, ਸੋਨੇ ਦਾ ਨਾ ਹੋਵੇ। ਮਹਾਰਾਜ ਤਾਂ ਹੀ ਬਖਸ਼ਿਸ਼ ਕੀਤੀ ਸੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਗਰੀਬ, ਅਮੀਰ, ਇਹ ਸਾਰਾ ਉਹ ਧਾਰਨ ਕਰ ਸਕਦਾ ਹੈ। ਇਹ ਹੈ ਭਾਈ ਕੜਾ। ਕੜਾ ਜਿਹੜਾ ਹੈ, ਤੁਸੀਂ ਕਿਤੇ ਗਲਤ ਦਸਤਖਤ ਕਰਨ ਜਾਓ, ਗਲਤ ਕਿਸੇ ਚੀਜ਼ ਨੂੰ ਹੱਥ ਪਾਓ, ਚੋਰੀ ਕਰਨ ਜਾਓ, ਇਹ ਤੁਹਾਨੂੰ ਜਿਹੜਾ ਕੜਾ ਹੈ ਇਹ ਪਹਿਲਾਂ ਤੁਹਾਡੇ ਅੱਗੇ ਆਏਗਾ, ਤੁਹਾਨੂੰ ਵਰਜਿਤ ਕਰੇਗਾ, ਨਾ ਭਾਈ ਇਹ ਗੁਰੂ ਦੀ ਨਿਸ਼ਾਨੀ ਤੇਰੇ ਪਾਸ ਹੈ। ਤੁਹਾਨੂੰ ਵੇਖ ਕੇ ਸਾਰੇ ਆਖਣੇ ਗੁਰੂ ਦੇ ਸਿੱਖ ਨੇ ਕੜਾ ਪਾਇਆ ਹੈ ਤੇ ਇਹ ਚਾਰ ਸੌ ਵੀਹ ਦੇ ਦਸਤਖਤ ਕੀਤੇ ਹਨ, ਇਹ ਚੋਰੀ ਕਰਦਾ ਹੈ। ਨਾ ਇਹ ਘੋੜੇ ਨੂੰ ਜਿਵੇਂ ਕਹਿੰਦੇ ਲਗਾਮ ਹੈ, ਇਹ ਹੱਥ ਨੂੰ ਲਗਾਮ ਹੈ ਕੜਾ। ਇਹ ਕੜਾ ਵਧੀਆ ਹੋਵੇ, ਸਰਬਲੋਹ ਦਾ ਹੋਵੇ, ਇਹਨੂੰ ਵੀ ਮਾਂਜ ਕੇ ਰੱਖਣਾ, ਇਹ ਨਾ ਹੋਵੇ ਕਿ ਮੈਂ ਕੁਛ ਇਹਦਾ ਨਹੀਂ, ਤੇ ਵਧੀਆ ਸ਼ੌਂਕ ਨਾਲ ਸੁੰਦਰ ਬਣਾ ਕੇ ਰੱਖੋ। ਤੇ ਚੌਥਾ ਹੈ, ਪੰਜਵਾਂ ਹੈ ਭਾਈ ਕਛਹਿਰਾ। ਕਛਹਿਰਾ ਜਸ ਦੀ ਨਿਸ਼ਾਨੀ ਹੈ। ਤੇ ਕਹਿੰਦੇ ਏਕਾ ਨਾਰੀ ਜਗਤ ਹੋਏ, ਤੇ ਸੱਚੇ ਪਾਤਸ਼ਾਹ ਕਿਰਪਾ ਕਰਦੇ ਭਾਈ ਕਛਹਿਰਾ ਕਿਤੇ ਆਉਣ ਜਾਣ ਵੇਲੇ ਦੋ ਕਛਹਿਰੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਇੱਕ ਸੁੱਕਾ ਰੱਖੋ ਤੇ ਇੱਕ ਪੌਂਚਾ ਬਦਲ ਕੇ ਗਿੱਲਾ ਤੇ ਸੁੱਕਾ ਪਾ ਕੇ ਦੋ ਕਛਹਿਰੇ ਵਧੀਆ ਤੇ ਤੌਲੀਆ, ਇਹ ਕਿਸੇ ਦਾ ਹੋਰ ਕੋਈ ਵਰਤਣ ਯੋਗ ਨਾ ਹੋਵੇ, ਵੀ ਹੋਰ ਆਮ ਕਿਸੇ ਨੂੰ ਨਹੀਂ। ਜੇ ਆਪਣੇ ਵਾਸਤੇ ਪਲ ਵਧੀਆ ਸਿੱਧੇ ਰਾਮ ਦਾ ਹੋਵੇ ਤੇ ਹੋਰ ਹੀ ਵਧੀਆ। ਤੇ ਕਛਹਿਰਾ ਭਾਈ ਗੋਡੇ ਤੱਕ, ਗੋਡਾ ਢੱਕਦਾ ਹੋਵੇ ਚੰਗੀ ਗੱਲ ਹੈ। ਕਿਸੇ ਵਕਤ ਗਰਮੀ 'ਚ ਪਜਾਮਾ ਨਹੀਂ ਪਾਉਣਾ ਤਾਂ ਕੋਈ ਗੱਲ ਨਹੀਂ, ਤੇ ਕਛਹਿਰਾ ਵਧੀਆ ਵਧੀਆ ਸੁੰਦਰ ਤੇ ਅੱਛਾ ਹੋਵੇ। ਇਸ ਕਰਕੇ ਭਾਈ ਸਾਡੇ ਸਾਰੇ ਜੋ ਅੰਮ੍ਰਿਤ ਸੰਚਾਰ ਇਹਦੇ ਵਿੱਚ ਸਾਰਾ ਆਪ ਨੂੰ ਦੱਸਿਆ ਜਾਂਦਾ ਹੈ ਵੀ ਪੰਜ ਜਿਹੜੇ ਕੱਕੇ ਨੇ ਇਹਨਾਂ ਦੀ ਸੇਵਾ ਸੰਭਾਲ ਇਸ ਤਰ੍ਹਾਂ ਕਰਨੀ ਹੈ, ਇਹਨਾਂ ਦਾ ਇਹ ਇਹ ਕਾਰਜ ਹੈ, ਇਹ ਕਿਉਂ ਸੱਚੇ ਪਾਤਸ਼ਾਹ ਸਾਨੂੰ ਬਖਸ਼ੇ ਹਨ। ਇਸ ਕਰਕੇ ਪਰ ਬਈ ਜਿਹੜਾ ਮਰਜ਼ਾਦਾ ਪਸ਼ੂ ਸਤਿਗੁਰਾਂ ਦੇ ਬਚਨ ਮੰਨਦਾ ਹੈ ਤੇ ਉਹ ਫਿਰ ਤੁਹਾਨੂੰ ਅੱਗੇ ਕਦੇ ਪੰਜ ਤਖਤਾਂ ਦੇ ਵਿਚਾਰ ਆਪਾਂ ਅੱਗੇ ਸਾਂਝੇ ਕਰਾਂਗੇ। ਇੱਥੇ ਸੱਚੇ ਪਾਤਸ਼ਾਹ ਕਿਰਪਾ ਕਰਨ, ਜੇ ਭਾਈ ਗੁਰਾਂ ਦੀ ਬਚਨ ਆਪਾਂ ਮੰਨਦੇ ਹਾਂ, ਸਤਿਗੁਰਾਂ ਨੇ ਕਲਯੁੱਗ ਜਿਵੇਂ ਤੁਹਾਨੂੰ ਦੱਸਿਆ ਭਾਈ ਪੰਜ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਨੀਆਂ ਨੇ, ਦੋ ਸ਼ਾਮ ਨੂੰ ਪੜ੍ਹਨੀਆਂ ਨੇ। ਹੁਣ ਕਈ ਵਾਰੀ ਕਿੰਤੂ ਪਰੰਤੂ ਕਰਦੇ ਆ ਕਿ ਤਿੰਨ ਉਹ ਹੁੰਦੀਆਂ ਨੇ, ਸ਼ਾਮ ਵਿੱਚ ਉਹ ਆ ਜਾਂਦੀ ਹੈ, ਐ ਇੱਦਾਂ ਨਹੀਂ, ਆਪਾਂ ਆਪਾਂ ਤਾਂ ਬਚਨ ਮੰਨਣਾ, ਗੁਰ ਕਾ ਬਚਨ ਬਸੇ ਜੀ ਨਾਲੇ। ਜੇ ਬਚਨ ਮੰਨਾਂਗੇ ਸੁਖੀ ਰਵਾਂਗੇ। ਤਾਂ ਇਸ ਕਰਕੇ ਭਾਈ ਇਹ ਜਿਹੜੇ ਬਚਨ ਨੇ, ਬਚਨ ਮੰਨਣੇ ਨੇ, ਅਸੀਂ ਤਰਕ ਨਹੀਂ ਜਾਣੀ, ਅਸੀਂ ਗੁਰੂ ਦੇ ਬਚਨ ਮੰਨਣਾ ਹੈ, ਅਸੀਂ ਰੀਸ ਨਹੀਂ ਕਰਨੀ। ਕਈ ਤਾਂ ਬਹੁਤ ਕਿੰਤੂ ਪਰੰਤੂ ਅੱਜ ਕਲਯੁੱਗ ਦੇ ਵਿੱਚ ਹੋ ਰਿਹਾ, ਇੱਧਰ ਨੂੰ ਆਪਾਂ ਨਹੀਂ ਜਾਣਾ, ਆਪਾਂ ਬਚਨ ਮੰਨਾਂਗੇ। ਆਪਾਂ ਕਈ ਹੋਰ ਥਾਂ ਹੋਰਾਂ ਪਰਾਂ ਬੜਾ ਜਾਂਦੇ ਹਾਂ, ਪਿਤਾ ਦੀ ਗੱਲ ਉਹ ਮੰਨਦੇ ਨਹੀਂ, ਪਿਤਾ ਝੂਠੇ ਬਣਾਏ ਨੇ। ਸੱਚੇ ਪਿਤਾ ਦੀ ਗੱਲ ਮੰਨ ਕੇ ਭਾਈ ਆਪਾਂ ਲੋਕ ਪਰਲੋਕ ਸੁਹੇਲਾ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।